ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ ਅੱਜ ਦੋ ਅਗਸਤ ਦੋ ਹਜ਼ਾਰ ਪੱਚੀ ਦੀਆਂ, Beas ਦਰਿਆ, ਅੰਮ੍ਰਿਤਸਰ ਜ਼ਿਲ੍ਹਾ, ਔਰ ਤਸਵੀਰਾਂ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਅੱਜ ਅ, ਕਹਿ ਦਈਏ ਕਿ ਇਸ ਸੀਜ਼ਨ ਦਾ ਜਿਹੜਾ ਟੌਪ ਲੈਵਲ ਹੈਗਾ, ਵਾਟਰ ਲੈਵਲ ਇੱਥੇ ਦਰਜ ਕੀਤਾ ਗਿਆ ਹੈਗਾ। ਸੱਤ ਸੌ ਅਠੱਤੀ ਪੁਆਇੰਟ ਸੱਤਰ ਦੀ ਗੇਜ ਜਿਹੜੀ ਹੈ ਹੋ ਚੁੱਕੀ ਹੈ ਔਰ ਹੁਣ ਤੱਕ ਜਿਹੜੇ ਆ ਕੰਡੇ ਸੀਗੇ, ਬਿਲਕੁਲ ਇੱਥੇ ਪਾਣੀ ਨਹੀਂ ਸੀ ਆਇਆ, ਲੇਕਿਨ ਹੁਣ ਤੁਸੀਂ ਦੇਖ ਸਕਦੇ ਹੋ ਕਿ ਇਸ ਤਰਫ ਅੱਗੇ ਜਿਹੜਾ ਪਾਣੀ ਹੈਗਾ ਇਹ ਚੱਲਣਾ ਸ਼ੁਰੂ ਹੋ ਗਿਆ ਹੈ। ਔਰ ਸਾਹਮਣੇ ਜੇਕਰ ਗੱਲ ਕੀਤੀ ਜਾਵੇ ਤਾਂ ਅ, ਝੋਨਾ ਜਾਂ ਹੋਰ ਫਸਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਬਕਾਇਦਾ। ਔਰ ਇਸ ਪਾਣੀ ਦਾ ਜਿਹੜਾ ਹੈਗਾ ਹੁਣ ਕੱਲ ਤੋਂ ਇੱਕਦਮ ਤੇਜ਼ ਹੋਇਆ ਹੈ, ਕਿਉਂਕਿ ਪੌਂਗ ਡੈਮ ਦੇ ਵਿੱਚ ਵੀ ਪਾਣੀ ਦਾ ਪੱਧਰ ਵਧਿਆ ਸੀ। ਔਰ ਅ, ਇਸ ਤੋਂ ਅੱਗੇ ਦੀ ਤਰਫ ਜਿਹੜਾ ਹੈਗਾ ਧੁੱਸੀਬਾਨ ਖੇਤਰ ਹੈਗਾ, ਜਿੱਧਰ ਪਾਣੀ ਵਧਣ ਦੀ ਸੰਭਾਵਨਾ ਹੈਗੀ ਹੈ। ਸੋ ਦਰਿਆ ਦੇਖ ਸਕਦੇ ਹੋ ਤੁਸੀਂ ਕਿ ਫੁੱਲ ਭਰਿਆ ਹੋਇਆ ਹੈ, ਸੱਤ ਸੌ ਅਠੱਤੀ ਪੁਆਇੰਟ ਸੱਤਰ ਦੀ ਗੇਜ ਹੈਗੀ ਹੈ ਔਰ ਕਰੀਬ ਚੁਹੱਤਰ ਹਜ਼ਾਰ ਕਿਊਸਿਕ, ਜੋ ਤਾਜ਼ਾ ਜਾਣਕਾਰੀ ਸਵੇਰ ਦੇ ਗਿਆਰਾਂ ਵਜੇ ਦੀ ਹੈਗੀ ਹੈ, ਇਸ ਜਗ੍ਹਾ ਤੋਂ ਚੁਹੱਤਰ ਹਜ਼ਾਰ ਕਿਊਸਿਕ ਜਿਹੜਾ ਪਾਣੀ ਹੈਗਾ ਉਹ ਡਿਸਚਾਰਜ ਹੋ ਰਿਹਾ ਹੈਗਾ। ਸੋ ਅਗਲੀ ਅਪਡੇਟ ਦੇ ਲਈ ਜੁੜੇ ਰਹੋ, ਧੰਨਵਾਦ।